ਲਓ ਵੀ ਕਹਿੰਦੇ ਮੁੰਡੇ ਅੱਜ ਜਾ ਰਹੇ ਆ ਇਟਲੀ ਦੇ ਗੁਰਦੁਆਰੇ।
ਤੁਹਾਨੂੰ ਨਹੀਂ ਪਤਾ?
Montevarchi.
Montevarchi?
Montevarchi.
ਐ ਤੇ ਕਿੰਨੇ ਟਾਈਮ ਬਾਅਦ ਚੱਲੇ ਗੁਰਦੁਆਰੇ?
ਮੈਂ ਜਦੋਂ ਦਾ ਆਇਆ ਉਦੋਂ ਦਾ ਗਿਆ ਹੀ ਨਹੀਂ।
ਬਸ।
ਪਹਿਲੀ ਵਾਰ ਚੱਲਾਂ।
ਪਹਿਲੀ ਵਾਰ ਚੱਲੇ ਆ?
ਪਹਿਲੀ ਵਾਰ।
ਹਾਂਜੀ ਭਾਈ, ਤੁਸੀਂ?
ਭਾਈ, ਮੈਂ ਤੀਜੀ ਚੌਥੀ ਵਾਰੀ।
ਸਹੀ ਆ।
ਇਹ ਲੈ ਕੇ ਚੱਲਾ ਸਾਨੂੰ, ਇਹ ਕਮਾਂਡਰ ਆ ਸਾਡਾ।
ਆ ਭਾਜੀ ਸਾਨੂੰ ਲੈ ਕੇ ਚੱਲਾ ਗੁਰਦੁਆਰੇ। ਤੇ
ਦੂਜੀ ਵਾਰ।
ਇੱਕ ਇੱਕ ਵਾਰੀ ਪਹਿਲੀ ਵਾਰ ਆ, ਮੈਂ ਵੀ ਦੂਸਰੀ ਵਾਰ ਚੱਲਾਂ। ਆਹ ਭਾਜੀ ਸਾਡੇ ਪਹਿਲੀ ਵਾਰ ਚੱਲੇ ਨੇ। ਇਹ ਵੀ ਭਾਜੀ ਆਪਾਂ ਹੈਗੇ ਪੰਜ ਜਾਣੇ, ਪੰਜਾਂ ਨੇ ਐਨਕਾਂ ਨਹੀਂ ਲਾਈਆਂ ਹੈਗੀਆਂ ਤੇ ਤੈਨੂੰ ਕਿਹੜੀ ਨੇਰੀ ਆਈ ਹੋਈ ਐ ਐਨਕਾਂ ਲਾਉਣ ਵਾਲੀ?
ਆਈ ਮੈਨੂੰ।
ਹੈਂ?
ਮੈਂ ਤੁਹਾਡਾ ਲੀਡਰ ਹਾਂ।
ਲੈ।
ਠੀਕ ਆ ਨਾ?
ਸਹੀ ਆ, ਸਹੀ ਆ ਭਰਾ। ਲਓ ਜੀ, ਭਾਜੀ ਸਾਡੇ ਲੱਗੇ ਆ ਟਿਕਟਾਂ ਕੱਢਣ ਤੇ ਇਹਨਾਂ ਨੂੰ ਕਿਸੇ ਨੂੰ ਵੀ ਕੱਢਣ ਨਹੀਂ ਆਉਂਦੀ ਹੈਗੀ।
ਜਿਹਨੇ ਫੋਨ ਫੜਿਆ ਉਹਨੂੰ ਕਿਹੜਾ ਆਉਂਦੀ ਆ। 8:24 ਤੇ ਆਉਣੀ ਆ ਨਾ।
Insert money into the above slot.
42 ਰੁਪਏ।
ਕੱਟ ਲਓ ਇੰਨੀ ਤੇ ਕੱਢ ਲਓ ਟਿਕਟਾਂ ਛੇਤੀ, ਅਸੀਂ ਵੀ ਕੱਢਣੀਆਂ।
Insert the cash in the lower right by the green light on the device.
ਉਹ ਚੱਕ।
ਬੰਦਾ ਬੈਠਾ ਹੋਣਾ ਨਾ ਵਿੱਚ।
ਹਾਂ, ਬੰਦਾ ਬਹਾਲਿਆ ਹੋਇਆ ਉਹਨਾਂ ਨੇ ਵਿੱਚ। ਹੋਰ ਕੀ, ਬੰਦਾ ਬਹਾਲਿਆ। ਲਓ ਜੀ, ਟ੍ਰੇਨ ਆ ਗਈ ਤੇ ਸਾਡੀ ਟ੍ਰੇਨ ਵੀ ਆਉਣ ਵਾਲੀ ਆ। ਲੈ ਵੀ ਟ੍ਰੇਨ 8:24 ਦਾ ਟਾਈਮ ਆ, ਪੂਰੇ 8:24 ਤੇ ਟ੍ਰੇਨ ਸਾਡੀ ਵੀ ਆ ਗਈ। ਤੇ ਮੁੰਡੇ ਖੜ੍ਹੇ ਆ ਤਿਆਰ ਹੋ ਕੇ, ਤਿਆਰ ਬਰ ਤਿਆਰ।
ਮੇਰੇ ਵਾਲੀ ਵੀ ਵਿੱਚੇ ਪਾ ਲਾ ਯਾਰ, ਐਵੇਂ ਡਿੱਗ ਪਊਗੀ ਫਿਰ, ਇੱਥੇ ਆਪਣੇ ਵਾਲੀ ਰੱਖੀ ਹੋਈ।
ਕਲੀਨਿੰਗ ਸਟਾਫ ਨਾਲ ਹੀ ਹੁੰਦਾ ਵਾ।
ਇਹ ਵੀ ਮੁੰਡਿਆ।
Prossima fermata, Prato Centrale.
Prato Centrale.
ਸਾਹਮਣੇ ਆਉਂਦੀ ਟ੍ਰੇਨ ਜਿਹੜੀ, ਉਹ ਵੀ ਆਉਂਦੀ ਹੁੰਦੀ ਸੀ।
ਕਿਹੜੀ? ਜਿਹੜੀ ਰਾਤੀ ਆਉਂਦੀ?
ਉਦਣ ਆਹ ਇੱਥੋਂ।
ਪੀ ਜਾਣ ਭੈਣ ਦੇ ਯਾਰ, ਤਾਂ ਨਾਲ ਹੀ ਆਉਂਦਾ ਯਾਰ। ਬੜਾ ਬੜਾ ਗੁੱਸਾ ਚੜ੍ਹਿਆ। ਕੋਚ ਸਾਹਿਬ ਕਹਿੰਦੇ ਵੀ ਆਪਾਂ ਨਾਲੇ ਆਏ ਤਾਂ ਹੈਗੇ, ਆਪਾਂ ਗੁਰਦੁਆਰੇ ਜਾਣਾ, ਵੀ ਗੁਰਦੁਆਰੇ ਜਾ ਕੇ ਲੰਗਰ ਛਕਦੇ ਆ।
ਹਾਂ ਯਾਰ, ਬਣਾਈ ਆ। ਹੈਂ?
ਰੁਕੂਗੀ ਪਰਾਤੋ ਇਹ ਵੀ ਮਿਲਾ।
ਆਹੋ।
ਬਹੁਤ ਇਹ ਪਰਾਤੋ ਵੱਡਾ ਹੈ ਨਾ ਸਟੇਸ਼ਨ।
ਇੱਥੇ ਤਾਂ ਰੁਕੂਗੀ, ਰੁਕੂਗੀ।
ਜੀ ਆਪਾਂ ਪਹੁੰਚ ਗਏ ਫਰੈਂਜ਼ੇ। ਅੱਜ ਮੁੰਡੇ ਨੇ ਸਾਰੇ ਪਾਪ ਧੋ ਜਾਣੇ ਜਿਹੜੇ ਇੰਡੀਆ ਕੀਤੇ ਆ। ਪਾਪ ਧੋ ਲਿਓ ਬਈ ਸਾਰੇ ਜਿਹੜੇ ਜਿਹੜੇ ਤੁਸੀਂ ਕੀਤੇ ਆ। ਲਓ ਵੀ ਚੜ੍ਹ ਗਏ ਟ੍ਰੇਨ, ਖੋਲੋ ਸੀਸੇ।
ਪਿੱਛੇ ਬਹਿ ਜਾਓ ਇੱਕ ਜਣਾ।
ਇੱਥੇ ਬਹਿ ਜਾ, ਇੱਥੇ ਬਹਿ ਜਾ ਯਾਰ, ਤੈਨੂੰ ਵਧੀਆ ਬਿਠਾਉਂਦੇ ਆ।
ਹੈਂ?
ਮੈਂ ਮੁੰਡਾ ਖੁਸ਼ ਰੱਖੀ।
ਹਾਂ ਵੀ ਰੂਪ ਸਿਆਂ, ਸੈੱਟ ਹੈ। ਫਰੰਟ ਤੋਂ ਵੀਡੀਓ ਬਣਾਉਣੀ ਬੜੀ ਔਖੀ ਹੈ ਨਾ। ਹੈਂ? ਉੱਧਰ ਗਿਆ ਪਿੱਛੇ ਵਾਲੇ ਇਲਾਕੇ ਆ। ਇਹ ਤਾਂ ਆਈਫੋਨ ਦਾ ਮੁਕਾਬਲਾ ਕਰਦਾ ਯਾਰ, ਐਂ ਤਾਂ ਨਹੀਂ ਗੱਲ ਹੈਗੀ।
ਨਾਨਕ ਰਚਨ ਬ੍ਰਹਮ ਗਿਆਨੀ ਹੋਇ, ਅਸ਼ਟਪਦੀ ਬ੍ਰਹਮ ਗਿਆਨੀ ਕਾ ਨਿਰਲੇਪ, ਜੈਸੇ ਜਲ ਮੈਂ ਕਮਲ ਲੇਪ, ਬ੍ਰਹਮ ਗਿਆਨੀ ਕਾ ਨਿਰਦੋਖ, ਜੈਸੇ ਸੋ ਸਭ ਕੋ ਸੋਖ, ਬ੍ਰਹਮ ਗਿਆਨੀ ਕਾ ਦ੍ਰਿਸ਼ਟ ਮਾਨ, ਜੈਸੇ ਰਾਜਨ ਕੋ ਲਾਗੈ ਜਲ ਪ੍ਰਵਾਨ। ਬ੍ਰਹਮ ਗਿਆਨੀ ਕਾ ਤੀਰਥ ਏਕ, ਜਿਉ ਸੁਧਾ ਹੋਇ ਜਲ ਚੰਦਰ ਮੇ। ਬ੍ਰਹਮ ਗਿਆਨੀ ਕਾ ਮੈਂ ਨਾਮ ਨਾਮ ਜਿਉ ਪਾਵ ਸਹਿ ਸਭਾ। ਬ੍ਰਹਮ ਗਿਆਨੀ ਅੰਮ੍ਰਿਤ ਜਲ ਜੈਸੇ ਮੈਂ ਲਾਗੈ ਜਲ। ਬ੍ਰਹਮ ਗਿਆਨੀ ਕਾ ਪ੍ਰਗਾਸ ਜੈਸੇ ਤਲੇ ਉਪਰੇ ਆਕਾਸ਼। ਬ੍ਰਹਮ ਗਿਆਨੀ ਕਾ ਤਤ ਸਮਾਨ, ਬ੍ਰਹਮ ਗਿਆਨੀ ਕਾ ਨਿਰਮਾਨ। ਬ੍ਰਹਮ ਗਿਆਨੀ ਉਤੇ ਉੱਚਾ ਮਨ ਬ੍ਰਹਮ ਗਿਆਨੀ ਤਿਸ ਤਤਕਾਲ ਦਾ ਜਿਸ ਕਾਲ ਰਾਸ ਘਟ ਘਟ
ਵੀਡੀਓ ਬਾਬਾ ਬੋਲਦਾ।
ਨਾਨਕ ਆਪ ਕਬੋ ਮਹਾਕ੍ਰੋਧ।
ਤੇ ਚੱਲ ਰਿਹਾ ਲੰਗਰ।
ਤਿਸ ਤਤਕਾਲ ਦਾ ਜਿਸ ਰਾਸ ਘਟ ਘਟ। ਸੰਤ ਸਾਜਨ ਭਇ ਸਰਸੇ ਪੂਰੇ ਕਰਤੇ ਜਾਣੀ ਸੁਣਤੇ ਪੁਨੀਤ ਕਹਤੇ ਪਵਿੱਤ ਸਤਿਗੁਰ ਰਹਿਆ ਭਰਪੂਰੈ। ਗੁਣਵੰਤ ਨਾਮ ਗੁਰ ਚਰਨ ਲਾਗੇ ਵਾਜੇ।
ਦਾ ਤੂੰ ਪੈਸੇ ਕਬਰਾਂ ਦੀ ਫੋਟੋ ਬਣਾ ਲਾ ਸਾਲ।
ਇਹਨੂੰ।
ਚਲੋ ਭਾਜੀ।
ਚਲੋ ਆਜੋ ਆਜੋ।
ਲੈ ਵੀ ਮੁੰਡੇ ਕਹਿੰਦੇ ਗੁਰਦੁਆਰਾ ਸਾਹਿਬ ਜਾਇਆ ਏ।
ਹਾਂ।
ਠੀਕ ਆ। ਹੋਰ ਭਾਜੀ?
ਵਧੀਆ ਭਾਜੀ, ਬਹੁਤ ਵਧੀਆ ਦਰਸ਼ਨ ਹੋਏ।
ਸ਼ੁਕਰ ਆ ਤੂੰ ਵੀ। ਭਾਈ 630 ਕਿਲੋਮੀਟਰ 30 ਕਿਲੋ ਭਾਰ ਦੱਸਿਆ ਹੈ। ਭਾਜੀ ਰਹਿਣ ਦਿਓ ਤੁਸੀਂ।
ਦਿਲ ਤੇ ਨਹੀਂ ਘਟ ਰਿਹਾ?
ਹਾਂ, ਘਟ ਰਿਹਾ।
ਮੰਗਾ ਕੋਈ ਚੀਜ਼ ਖਾਈਏ।
ਹੈਂ?
ਹਾਂ।
ਸਾਲਾ ਮੇਰੀ ਵਾਰ ਨੂੰ ਆਪਣੇ ਵੱਲ
ਨਹੀਂ ਨਹੀਂ, ਤੇਰੇ ਵੱਲੋਂ ਹੀ ਆ, ਤੇਰੇ ਵੱਲੋਂ। ਮਸੋਂ ਹੀ ਚੜਦਾ ਭਰਾ ਸਾਡਾ।
No venía, casi las 2 está bien.
ਇੱਧਰ ਆਇਆ। ਲਓ ਜੀ, ਭਾਜੀ ਘਰੇ ਆ ਗਏ। ਨਹੀਂ ਭਾਜੀ ਗੁੱਸੇ ਹੋ ਗਿਆ, ਕਹਿੰਦਾ ਮੈਂ ਨਹੀਂ ਖਿਚਾਣੀ ਫੋਟੋ।
ਖੜ ਲਾ ਹੁਣ।
ਹੁਣ ਖੜ, ਤੁਸੀਂ ਤਾਂ ਇੰਨੇ ਕੌਣੇ ਫਿਰ।
ਪੂਰੇ ਫੋਨ 'ਚ ਤਾਂ ਤੂੰ ਆ ਨਾ। ਉਹ ਕੋਚ ਸਾਹਿਬ ਆਪ ਹੋਏ ਮੂਹਰੇ। ਇਹ ਕੋਚ ਸਾਹਿਬ ਆਪ ਹੋਏ ਮੂਹਰੇ ਹੁਣ।
ਮੇਰੀ ਖਿੱਚੋ ਭਾਈ ਅੱਗੇ। ਉਹ ਨਾ ਆਵੇ ਭਾਵੇਂ ਵਿੱਚ ਮੇਰਾ, ਮੈਂ ਪੂਰਾ।
ਹਾਂਜੀ ਕੋਚ ਸਾਹਿਬ।
ਹਾਂਜੀ।
ਫੋਟੋ ਖਿੱਚੀ ਗਈ ਤੁਹਾਡੀ?
ਖਿੱਚ ਲਈ, ਖਿੱਚ ਲਈ ਭਾਈ।
ਗੁਰਦੁਆਰੇ ਜਾ ਕੇ ਫਿਰ ਕੀ ਮਹਿਸੂਸ ਹੋਇਆ? ਵਧੀਆ ਮਹਿਸੂਸ ਹੋਇਆ ਅੱਜ ਕਿ- ਪਹਿਲੀ ਵਾਰ
ਵਧੀਆ ਮਹਿਸੂਸ ਹੋਇਆ। ਪਹਿਲੀ ਵਾਰ ਗਿਆ ਸੀਗਾ ਮੈਂ।
ਅੱਛਾ।
ਗੁਰੂ ਘਰ ਗਿਆ ਸੀ ਜਦੋਂ ਦਾ ਮੈਂ ਇਟਲੀ ਆਇਆ ਆ।
ਅੱਛਾ।
ਮੈਂ ਪਹਿਲੀ ਵਾਰ ਗਿਆ ਗੁਰੂ ਘਰ। ਗੁਰੂ ਘਰ ਜਾ ਕੇ ਮੈਨੂੰ ਇੰਨਾ ਆਨੰਦ ਆਇਆ, ਕਹਿਣ ਦੀ ਗੱਲ ਨਹੀਂ।
ਚਲੋ ਵਧੀਆ।
ਮਹਾਰਾਜ ਅੱਗੇ ਅਰਦਾਸ ਕੀਤੀ, ਮਹਾਰਾਜ ਸਰਬੱਤ ਦਾ ਭਲਾ ਕਰਿਓ। ਜਿਹੜੇ ਵੀਰ ਭਰਾ ਸਾਡੇ ਆਇਓ ਆ ਬਿਨਾਂ ਪੇਪਰਾਂ ਤੋਂ, ਕੱਚੇ ਆ, ਡੋਂਕੀ ਲਾ ਕੇ ਆਇਓ ਆ, ਤੇ ਉਹਨਾਂ ਨੂੰ ਜਲਦੀ ਤੋਂ ਜਲਦੀ ਪੇਪਰ ਮਿਲਣ।